ਉਹਦਾ ਕੋਈ ਚੱਕਰ ਨਹੀਂ, ਉਹ ਬੰਦਾ ਉਹੀ ਤਾਂ ਗੱਲ ਆ।
ਉਹ ਫੜਾਇਓ ਪਾਣੀ ਦੀ ਬੋਤਲ ਉਧਰੋਂ।
ਰਾਤ ਦੀ ਰੋਟੀ ਖਾਧੀ ਆ। ਮੈਂ ਤਾਂ ਰੋਟੀ ਖਾ ਕੇ ਅਸੀਂ ਆਏ, ਚੱਕਿਆ ਹੀ ਫੜ ਲਾਇਆ ਹੀ ਨਾਲ ਹੀ ਸੁਨੇਹਾ ਭੇਜਦਾ ਮੈਨੂੰ।
ਬਾਲਾ ਜੀ, ਮੈਂ ਮੁਸਾਫਰ ਦਾ ਰਹਿਣ ਵਾਲਾ। ਮੈਂ ਇੱਕ ਚਾਹ ਦੀ ਦੁਕਾਨ ਕਰਦਾ, ਸ਼ਾਮ ਨੂੰ ਆਂਡੇ ਵੀ ਉਬਾਲਦਾ। ਅਤੇ ਇਹ ਤਿੰਨ ਆਦਮੀ ਆਏ ਆ, ਇਹਨੇ ਆ ਕੇ ਸਾਡੇ 'ਤੇ ਅਟੈਕ ਕਰ ਦਿੱਤਾ।
ਕੀ ਕਾਰਨ ਵਜ੍ਹਾ ਹੈਗੀ?
ਕਾਰਨ ਕੁਛ ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਾ। ਇਹ ਕਹਿੰਦੇ ਤੁਸੀਂ ਸ਼ਰਾਬ ਵੇਚਦੇ ਹੋ। ਅਸੀਂ ਕਿਹਾ ਚੈੱਕ ਕਰ ਲਓ ਦੁਕਾਨ। ਉਹਨੇ ਚੈੱਕ ਕੀਤੀ, ਇਹਨਾਂ ਨੂੰ ਕੁਛ ਨਹੀਂ ਮਿਲਿਆ। ਮੁੜ ਕੇ ਗੱਡੀ 'ਚੋਂ ਹਥਿਆਰ ਲੈ ਕੇ ਆਏ ਆ ਅਤੇ ਆ ਕੇ ਮਾਰਨੇ ਸ਼ੁਰੂ ਹੋ ਗਏ ਸਾਨੂੰ।
ਇਹਨਾਂ ਬੰਦੇ ਨੇ ਆਪਣੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਅਸੀਂ ਕੌਣ ਹੈ?
ਨਹੀਂ, ਕੁਛ ਨਹੀਂ ਜਾਣਕਾਰੀ ਦਿੱਤੀ ਉਹਨੇ।
ਸਿੱਧਾ ਤੁਹਾਡੇ ਤੇ ਹਮਲਾ ਕਰ ਦਿੱਤਾ। ਕੋਈ ਮੁਲਾਜ਼ਮ ਸੀ ਇਹਨਾਂ ਦੇ ਨਾਲ?
ਹਾਂਜੀ, ਇਹ ਕੋਈ ਮੁਲਾਜ਼ਮ ਨਹੀਂ ਸੀ ਜੀ। ਇਹ ਕਹਿ ਰਹੇ ਦੋ ਸੌ ਰੁਪਇਆ ਸਾਨੂੰ ਦਿਹਾੜੀ ਦਾ ਦਿਓ। ਅਸੀਂ ਕਿਹਾ ਕਿਸ ਗੱਲ ਦਾ? ਉੱਥੋਂ ਹੀ ਬਸ ਇਹ ਮਾਰਨੇ ਸ਼ੁਰੂ ਹੋ ਗਏ ਸਾਨੂੰ।
ਕੀ ਮੰਗ ਕਰਦੇ ਹੋ?
ਦੋ ਸੌ ਰੁਪਇਆ ਮੰਗ ਰਹੇ ਸੀ ਜੀ ਰੋਜ਼ ਦਾ।
ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਕੋਲੋਂ?
ਸਾਡੀ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸਾਡਾ ਇਨਸਾਫ ਕੀਤਾ ਜਾਵੇ।
ਪ੍ਰਧਾਨ ਸਤਿਗੁਰੂ ਰਵਿਦਾਸ ਸਭਾ ਸ਼ਾਹਪੁਰ। ਜੋ ਅੱਜ ਸਾਡੇ ਪਿੰਡ ਵਿੱਚ ਰਾਤ ਵਾਕਿਆ ਵਰਤਿਆ, ਬਹੁਤ ਮਾੜੀ ਘਟਨਾ। ਜੇ ਸਾਡੇ ਪਿੰਡ ਵਿੱਚ ਕੋਈ ਕਿਸੇ ਨੂੰ ਸ਼ੱਕ ਸੀਗਾ ਸ਼ਰਾਬ ਪਿਲਾਉਣ ਦਾ ਜਾਂ ਵੇਚਣ ਦਾ, ਤੇ ਪੁਲਿਸ ਤੋਂ ਬਗੈਰ ਆ ਕੇ ਕਿੱਦਾਂ ਛਾਪਾ ਮਾਰ ਸਕਦੇ? ਇਹਨਾਂ ਨੂੰ ਕਿਹਨੇ ਇਜਾਜ਼ਤ ਦਿੱਤੀ ਹੈ? ਇਸ ਕਰਕੇ ਬਹੁਤ ਮਾਰੀ ਮਾੜੀ ਘਟਨਾ ਵਾਪਰੀ ਹੈ। ਇੰਨੀਆਂ ਛੱਟਾਂ ਮਾਰੀਆਂ ਗਈਆਂ ਇਹਨਾਂ ਮੁੰਡਿਆਂ 'ਤੇ। ਇਹ ਸਾਨੂੰ ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ। ਅਸੀਂ ਸਰਕਾਰ ਅੱਗੇ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਕੀ ਮਾਮਲਾ ਸਾਹਮਣੇ ਆਇਆ ਜੋ ਮਾਰਕੁੱਟ ਦੀ ਲੜਾਈ ਝਗੜਾ ਹੋਇਆ?
ਰਾਤ ਪਿੰਡ ਬਸਾਹਪੁਰ ਦੀ ਸੁਰਿੰਦਰਪਾਲ ਦੀ ਦੁਕਾਨ ਆ, ਉੱਥੇ ਆਂਡਿਆਂ ਦੀ ਅਤੇ ਮੀਟ ਦੀ ਦੁਕਾਨ ਕਰਦਾ ਉੱਥੇ, ਅਤੇ ਸ਼ਰਾਬ ਦੇ ਠੇਕੇਦਾਰ ਦੇ ਕਰਿੰਦੇਦਾਰਾਂ ਨੂੰ ਸ਼ੱਕ ਸੀ ਵੀ ਇਹ ਉੱਥੇ ਆਪਣੀ ਦੁਕਾਨ 'ਤੇ ਸ਼ਰਾਬ ਵਗੈਰਾ ਵੇਚਦੇ ਆ। ਅਤੇ ਜਦੋਂ ਉਹਨਾਂ ਨੇ ਜਾ ਕੇ ਚੈੱਕ ਕੀਤਾ, ਪਰ ਉੱਥੋਂ ਸ਼ਰਾਬ ਵਗੈਰਾ ਨਹੀਂ ਹੋਈ। ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਉਹਦੇ ਵਿੱਚ ਉਹਨਾਂ ਨੇ ਇਹਨਾਂ ਦੇ ਸੱਟਾਂ ਲੱਗ ਗਈਆਂ ਜ਼ਿਆਦਾ। ਹੁਣ ਇਸ ਟਾਈਮ ਇਹ ਹੋਸਪਿਟਲ ਦਾਖਲ ਹੈ ਅਤੇ ਐਮ ਆਰ I ਦੇ ਕੱਟੇ ਗਏ। ਬਾਕੀ ਐਕਸਰੇ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂ ਵੀ ਇਹਨਾਂ ਸੱਟਾਂ ਦਾ ਰਿਜ਼ਲਟ ਕੀ ਹੈ।
ਕੀ ਦੇਖਿਆ ਜਾਵੇ ਕਿ ਕਾਨੂੰਨੀ ਤੌਰ ਤੇ ਕਰਿੰਦਿਆਂ ਦੇ ਨਾਲ ਹੱਕ ਹੈਗਾ ਮਾਰ ਕੁਟਾਈ ਕਰਨ ਦਾ?
ਬਿਲਕੁਲ ਜੀ, ਹੱਥ ਕਰਿੰਦੇ ਨੇ ਵੀ ਕੁੱਟੇ ਆ ਜੀ ਇਹਨਾਂ ਨੇ, ਕਲੀਅਰ ਕਰਤਾ ਜੀ, ਸੱਟਾਂ ਲੱਗੀਆਂ ਇਹਨਾਂ ਦੇ।
ਕੀ ਉਸ ਟਾਈਮ ਉਹਨਾਂ ਦੇ ਨਾਲ ਮੁਲਾਜ਼ਮ ਕੁਝ ਸੀਗੇ?
ਨਹੀਂ, ਉਸ ਟਾਈਮ ਉਹ ਇਕੱਲੇ ਸੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇਹਨਾਂ ਦਾ ਅਸੀਂ ਬਿਆਨ ਲਿਖ ਲਏ, ਇਹਨਾਂ ਦੇ ਬਿਆਨ ਲਿਖ ਕੇ ਅਸੀਂ ਜੋ ਵੀ ਬਣਦੀ ਕਾਰਵਾਈ ਕਰ ਦਿੰਦੇ ਹਾਂ। ਬਾਕੀ ਐਕਸਰੇ ਰਿਪੋਰਟ ਆਉਣ ਤੋਂ ਬਾਅਦ ਲੱਗੂਗਾ ਜੀ ਪਤਾ ਕੀ ਹੈ।
ਠੀਕ। ਹਾਂਜੀ ਸਰ।
ਹਾਂਜੀ, ਸਾਨੂੰ ਰਾਤ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ, ਪਿੰਡ ਮਸ਼ਾਹਪੁਰ ਵਿਖੇ ਝਗੜਾ ਹੋਇਆ। ਅਸੀਂ ਜਦੋਂ ਉੱਥੇ ਜਾ ਕੇ ਪਤਾ ਕੀਤਾ, ਉੱਥੇ ਜਾ ਕੇ ਪਤਾ ਲੱਗਾ ਵੀ ਉੱਥੇ ਸੁਰਿੰਦਰਪਾਲ ਮੀਟ ਆਂਡੇ ਦੀ ਦੁਕਾਨ ਕਰਦਾ ਵਾ ਅਤੇ ਉੱਥੇ ਜਿਹੜੇ ਸ਼ਰਾਬ ਦੇ ਠੇਕੇਦਾਰ ਜਿਹੜੇ ਕਰਿੰਦੇ, ਉਹ ਚੈੱਕ ਚੁੱਕ ਕਰਨ ਵਾਸਤੇ ਆਏ ਸੀ। ਉੱਥੇ ਇਹਨਾਂ ਦੋਨਾਂ ਧਿਰਾਂ ਦੀ ਜੀ ਆਪਸ ਵਿੱਚ ਲੜਾਈ ਝਗੜਾ ਹੋ ਗਿਆ ਅਤੇ ਦੋਨੇ ਪਾਸੇ ਸੱਟਾਂ ਸੁੱਟਾਂ ਲੱਗੀਆਂ, ਦੋਨੇ ਜਿਹੜੇ ਧਿਰਾਂ ਉਹ ਦਾਖਲ ਹੋ ਗਈਆਂ, ਦੋਨਾਂ ਨੇ ਅੰਮ੍ਰਿਤ ਕਰ ਲਈਆਂ। ਅਤੇ ਅੱਜ ਸਵੇਰੇ ਆਪਾਂ ਜਿਹੜਾ ਆਪਣਾ ਵਿਕਰਮਜੀਤ ਦਾ ਬਿਆਨ ਕਲਮਬੰਦ ਕੀਤਾ ਵਾ ਅਤੇ ਵਿਕਰਮਜੀਤ ਸਿੰਘ ਨੇ ਆਪਣੇ ਬਿਆਨ 'ਚ ਲਿਖਾਇਆ ਵੀ ਮੇਰੀ ਦੁਕਾਨ ਦੇ ਵਿੱਚ ਸਰਬਜੀਤ ਸਿੰਘ ਸਾਬਾ, ਵਿੱਕੀ ਅਤੇ ਸਰਜੀਤ ਸਿੰਘ ਜੀਤਾ, ਇਹ ਤਿੰਨੇ ਜਿਹੜੇ ਆ ਸ਼ਰਾਬ ਦੇ ਜਿਹੜਾ ਆਪਣੇ ਕਰਿੰਦੇ ਆ ਅਤੇ ਇਹ ਦੁਕਾਨ 'ਤੇ ਆਏ ਸੀ ਮੇਰੇ ਕੋਲ, ਇਹਨਾਂ ਨੇ ਮੇਰੀ ਕੁੱਟਮਾਰ ਕੀਤੀ ਹੈ। ਬਾਕੀ ਹੁਣ ਜਿਹੜੀ ਗੱਲ ਦਾ ਪਤਾ ਹੁਣ ਦੇਖਦੇ ਹਾਂ ਵੀ ਇਹਦੇ ਵਿੱਚ ਅਸੀਂ ਮਾਮਲਾ ਅਸਲੀ ਹੈ ਕੀ ਆ, ਵੀ ਲੜਾਈ ਦਾ ਕਾਰਨ ਕੀ ਹੈ। ਇਹ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਫਿਰ ਜੋ ਵੀ ਆਪਣੇ ਐਕਸਾਈਜ਼ ਮਹਿਕਮੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਨਾਲ ਬਤੌਰ ਮੁਲਾਜ਼ਮ ਜਾਂਦੇ ਆ, ਕੀ ਕਰਿੰਦੇ ਇਕੱਲੇ ਦਾ ਛਾਪਾ ਮਾਰ ਸਕਦੇ ਆ?
ਨਹੀਂ, ਮਾਰ ਨਹੀਂ ਸਕਦੇ, ਪਰ ਇਹਦੇ ਬਾਰੇ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹੁਣ ਉਸ ਟਾਈਮ ਦੇ ਮੌਕੇ 'ਤੇ ਤਾਂ ਅਸੀਂ ਨਾਲ ਨਹੀਂ ਸੀ।
ਕੀ ਕਰਿੰਦੇ ਦੇ ਇਸ ਤਰੀਕੇ ਦੇ ਨਾਲ ਹਮਲਾ ਕਰਨਾ ਜਾਇਜ਼ ਹੈ?
ਨਹੀਂ, ਹਮਲਾ ਕਰਨਾ ਤਾਂ ਬਿਲਕੁਲ ਗਲਤ, ਹਮਲਾ ਤਾਂ ਆਪਾਂ ਕਿਸੇ 'ਤੇ ਵੀ ਨਹੀਂ ਕਰ ਸਕਦੇ, ਇਹ ਤਾਂ ਗਲਤ ਗੱਲ ਹੈ। ਪਰ ਫਿਰ ਵੀ ਉਹ ਜਿਹੜੀ ਇਹ ਗੱਲ ਹੈ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਵੀ ਪਤਾ ਕਰਾਂਗੇ ਵੀ ਕਿਉਂ ਨਹੀਂ ਗਏ, ਕਿੱਦਾਂ ਗਏ, ਇਹ ਹੁਣ ਅੱਗੇ ਜਾ ਕੇ ਪਤਾ ਲੱਗੂਗਾ ਜੀ ਸਾਰੀ ਗੱਲ।
ਠੀਕ ਹੈ ਜੀ।